ਜੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਮੈਂ ਆ ਗਈ ਸੀ ਆਪਣੇ ਵਰਕ ਤੇ, ਕਿਉਂਕਿ ਅੱਜ ਵੀ ਛੇਤੀ ਆਣਾ ਸੀਗਾ। ਗੋਰੇ ਬੱਚੇ ਘਰ ਹੈਗੇ ਆ ਤੇ ਇਹਨਾਂ ਦੀਆਂ ਹੌਲੀਡੇ ਚੱਲਦੀਆਂ ਹੈਗੀਆਂ ਆ। ਸੋ ਹੌਲੀਡੇ ਚੱਲਦੀਆਂ ਤੇ ਮੈਂ ਆ ਗਈ ਸੀ। ਚਲੋ ਫਿਰ ਆਪਾਂ ਕੰਮ ਸ਼ੁਰੂ ਕਰਦੇ ਹਾਂ, ਠੀਕ ਹੈ। ਤੇ ਅੱਜ ਕੁਕਿੰਗ ਦੇ ਵਿੱਚ ਬਣਾਉਣੇ ਹੈਗੇ ਆ ਪਰੌਠਾ, ਠੀਕ ਹੈ। ਸੋ ਬੱਚੇ ਕਹਿ ਰਹੇ ਆ ਕਿ ਆਪਾਂ ਅਨੀਅਨ ਪਰੌਠਾ ਖਾਣਾ ਹੈ ਘਰ। ਸੋ ਮੈਂ ਕਿਹਾ ਚਲੋ ਫਿਰ ਆਪਾਂ ਅਨੀਅਨ ਪਰੌਠਾ ਬਣਾਵਾਂਗੇ, ਠੀਕ ਹੈ। ਹੁਣ ਮੈਂ ਕੰਮ ਕੁਮ ਕਰ ਲਵਾਂ, ਠੀਕ ਹੈ, ਥੋੜਾ ਬਹੁਤਾ, ਫਿਰ ਬਾਅਦ ਚ ਗੱਲਾਂ ਬਾਤਾਂ ਕਰਦੇ ਹਾਂ, ਠੀਕ ਹੈ ਲੋਕੋ ਜੀ। ਇਹ ਹਾਂਜੀ ਲੋਕੋ ਜੀ, ਹੁਣ ਮੈਂ ਕਰੂੰਗੀ ਪਲੇਟ ਵਾਸ਼, ਠੀਕ ਹੈ, ਪਲੇਟ ਵਾਸ਼ ਕਰੂੰਗੀ। ਫਿਰ ਮੈਂ ਕਰੂੰਗੀ ਆ ਸਾਰਾ ਗੈਸ ਕਲੀਨ ਚੰਗੀ ਤਰ੍ਹਾਂ, ਸਾਰੀ ਸਿੰਕ ਟੇਬਲ ਸਾਫ਼ ਕਰੂੰਗੀ ਚੰਗੀ ਤਰ੍ਹਾਂ, ਠੀਕ ਹੈ ਲੋਕੋ ਜੀ। ਹੁਣ ਮੈਂ ਧੋਊਂਗੀ ਕੱਪੜੇ, ਇੱਕ ਵਾਸ਼ਿੰਗ ਮਸ਼ੀਨ ਵਿੱਚ ਪਾਈ ਹੋਇਆ ਤੇ ਇੱਕ ਆਇਆ, ਇੱਕ ਸ਼ਾਮ ਨੂੰ ਹੋਣੀ ਆ, ਜਿਹੜੇ ਬੱਚਿਆਂ ਨੇ ਨਾਈਟ ਸੂਟ ਪਾਏ ਹੋਏ ਆ ਤੇ ਉਹ ਵੀ ਤੁਹਾਨੂੰ ਪਤਾ, ਮਤਲਬ ਕੱਪੜੇ ਤਾਂ ਇਹ ਦਿਨ ਵਿੱਚ ਨਾ ਦੋ ਤਿੰਨ ਵਰਦੀਆਂ ਦਾ ਚੇਂਜ ਕਰ ਹੀ ਲੈਂਦੇ ਆ। ਮਾਰਕੀਟ ਵਾਲੇ ਹੋਰ, ਕੰਮ ਵਾਲੇ ਹੋਰ, ਘੁੰਮਣ ਵਾਲੇ ਹੋਰ, ਮੋਲਾਂ ਨੂੰ ਜਾਣ ਵਾਲੇ ਹੋਰ, ਰਾਤ ਨੂੰ ਸੌਣ ਵਾਲੇ ਹੋਰ। ਉਹ ਰੱਬਾ, ਬਸ ਇਹਨਾਂ ਦੇ ਕੱਪੜੇ, ਕੱਪੜਿਆਂ ਦੇ ਇਹਨਾਂ ਦੇ ਘਰ ਵਿੱਚ ਡੇਲੀ ਦਾ ਕੰਮ ਹੈ। ਹਾਂਜੀ ਲੋਕੋ ਜੀ, ਹੁਣ ਮੈਂ ਗੈਸ ਕਲੀਨ ਕਰੂੰਗੀ ਤੇ ਗੈਸ ਸੀਫ ਨਹੀਂ ਹੈਗੀ ਮੇਰੇ ਕੋਲ, ਬਸ ਹਜੇ ਗਰਮ ਹੈ, ਹਜੇ ਨਹੀਂ ਕਲੀਨ ਕਰ ਸਕਦੀ ਮੈਂ, ਠਹਿਰ ਕੇ ਕਰਦੀ ਹਾਂ। ਗੋਰੇ ਬੱਚਿਆਂ ਨੂੰ ਲੱਗ ਗਈ ਆ ਭੁੱਖ ਤੇ ਹੁਣ ਮੈਂ ਇਹਨਾਂ ਨੂੰ ਟੋਸਟ ਬਣਾ ਕੇ ਦਊਂਗੀ, ਟੋਸਟ ਐਂਡ ਬਟਰ ਬ੍ਰੇਕਫਾਸਟ ਦਊਂਗੀ। ਬ੍ਰੈਡ ਵੀ ਥੋੜੇ ਜਿਹੇ ਹੀ ਆ, ਟੋਸਟ ਬਣਾ ਕੇ ਦਊਂਗੀ ਇਹਨਾਂ ਨੂੰ।
No. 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 Yes. No. Yes.
This is yours.
Thank you. I might put it there.
I will put them here. Butter. Chotu, I leave. Put them here. Bravo, Chotu. ਤੇ ਜਿਹੜੇ ਤੁਸੀਂ ਉਹ ਲੋਕੋ ਜੀ ਕੱਪੜੇ ਦੇਖ ਰਹੇ ਆ, ਇਹਨਾਂ ਸਾਰਿਆਂ ਕੱਪੜਿਆਂ ਨੂੰ ਫਿਰ ਮੈਂ ਸੁਕਾ ਕੇ, ਠੀਕ ਹੈ, ਫਿਰ ਮੈਂ ਆਇਰਨ ਕਰੂੰਗੀ ਸ਼ਾਮ ਨੂੰ। ਇਹ ਤਾਂ ਹਜੇ ਸ਼ੁਰੂਆਤ ਹੈ ਕੰਮ ਦੀ। ਤੇ ਆਹ ਕੱਪੜੇ ਸੁੱਕਣੇ ਪਾਏ ਹੋਏ ਆ, ਠੀਕ ਹੈ, ਇਹਨਾਂ ਨੂੰ ਦੇਖਦੀ ਆ ਸੁੱਕ ਗਏ ਹੋਣੇ ਆ, ਜੇ ਨਹੀਂ ਸੁੱਕੇ ਫਿਰ ਮੈਂ ਇਹਨਾਂ ਨੂੰ ਵਾਸ਼ਿੰਗ ਮਸ਼ੀਨ ਦੇ ਵਿੱਚ ਪਾ ਦੂੰਗੀ। ਹਾਂਜੀ ਲੋਕੋ ਜੀ, ਮੈਂ ਤਾਂ ਸਾਰੇ ਪੇੜੇ ਕਰਕੇ ਰੱਖ ਲਏ ਹੈਗੇ ਆ ਤੇ ਮੈਂ ਬਣਾਉਣ ਲੱਗੀ ਆ ਅਨੀਅਨ ਪਰਾਠਾ ਤੇ ਆਹ ਓਲੀਵ ਆਇਲ ਹੈਗਾ, ਗੋਰੇ ਬੱਚਿਆਂ ਦੇ ਲਈ ਬਣਾਉਂਗੀ ਪਰਾਠੇ। ਗੋਰੇ ਬੱਚਿਆਂ ਦੇ ਪਰੌਠੇ ਅਨੀਅਨ ਬਣ ਕੇ ਰੈਡੀ ਹੋ ਗਿਆ ਹੈਗਾ, ਦਹੀਂ ਵੀ ਬਣ ਕੇ ਰੈਡੀ ਹੋ ਗਿਆ ਹੈਗਾ। ਹੁਣ ਮੈਂ ਉਹਨਾਂ ਨੂੰ ਪੁੱਛਦੀ ਹਾਂ, ਉਹ ਹੈਗੇ ਆ, ਪਤਾ ਨਹੀਂ ਉਹਨਾਂ ਨੇ ਹਜੇ ਠਹਿਰ ਕੇ ਖਾਣੀ, ਉਹ ਗੇਮਾਂ ਹੀ ਖੇਲੀ ਜਾਂਦੇ ਆ। Come, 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 eat food, Ella, eat paratha, eat paratha.
How is your feeling today, paratha?
Good.
Bravo, paratha.
Alex,
No, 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 first you eat, okay? Okay, now.
Yeah, Alex.
ਬਸ ਆ ਇਹਨਾਂ ਦਾ।
Alex, Palmer might win Player of the Month. The nominees: Salah, Gibbs White, Isak.
ਇਹਨਾਂ ਨੇ ਬਸ ਦੇਖ।
Main got, main got, main got.
ਗੋਰੇ ਜਾਊਂਗੀ ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਦਿਨ ਰਿਹਾ ਹੈ ਅੱਜ ਦਾ, ਨਵੇਂ ਸਾਲ ਦਾ ਦੂਜੇ ਦਿਨ ਦਾ। ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰੇ ਮੇਰੀ ਜ਼ਿੰਦਗੀ ਦੇ ਦਿਨ, ਮੇਰੀ ਫੈਮਿਲੀ ਦੇ ਜ਼ਿੰਦਗੀ ਦੇ ਵਧੀਆ ਹੀ ਰਹਿਣ ਵਾਹਿਗੁਰੂ ਦੀ ਕਿਰਪਾ ਦੇ ਨਾਲ। ਸੋ ਤੁਹਾਨੂੰ ਪਤਾ ਹੀ ਆ, ਬਾਕੀ ਮੈਂ ਤਾਂ ਸਾਰਾ ਦਿਨ ਕੰਮ ਕਰਦੀ ਰਹਿੰਦੀ ਹਾਂ, ਹਨਾ। ਸੋ ਟਾਈਮ ਨਹੀਂ ਹੁੰਦਾ ਇੰਨਾ ਕੁਛ ਕਰਨ ਦਾ। ਕੱਲ੍ਹ ਵੀ ਮੇਰਾ ਸਾਰਾ ਟਾਈਮ ਬਸ ਇੱਦਾਂ ਚਲਾ ਗਿਆ, ਮੈਂ ਕੰਮ ਕਰਕੇ, ਹਨਾ। ਮੈਂ ਇਹੀ ਸੋਚਿਆ ਸੀਗਾ ਕਿ ਮੈਂ ਦਿਹਾੜੀ ਨਹੀਂ ਭੰਨਣੀ ਹੈਗੀ। ਮੇਰੇ ਘਰਦਿਆਂ ਨੇ ਵੀਡੀਓ ਦੇਖ ਲਈ ਸੀ, ਮੰਮੀ ਨੇ ਬਹੁਤ ਸ਼ਾਊਟ ਕੀਤਾ, ਕਹਿੰਦੇ ਕੰਮ ਦੀ ਕਿਆ ਲੋੜ ਸੀ, ਤੂੰ ਛੁੱਟੀ ਕਰ ਲੈਂਦੀ, ਹੈ ਨਾ। ਪਰ ਫਿਰ ਵੀ ਤੁਹਾਨੂੰ ਪਤਾ ਹੈ ਪੈਸਾ ਕਮਾਉਣਾ ਵੀ ਲਾਈਫ ਦੇ ਵਿੱਚ ਬਹੁਤ ਜ਼ਰੂਰੀ ਹੈਗਾ ਆ। ਐਨੀਵੇ, ਮੈਂ ਹਮੇਸ਼ਾ ਹੀ ਭਾਸ਼ਣ ਦਿੰਦੀ ਰਹਿੰਦੀ ਪੈਸੇ ਦੇ ਲਈ। ਸੋ ਮਿਹਨਤ ਕਰਨੀ ਚਾਹੀਦੀ ਆ, ਹਨਾ। ਸੋ ਮਿਹਨਤ ਕਰਾਂਗੇ ਤਾਂ ਪੈਸਾ ਆਊਗਾ, ਜੇ ਮਿਹਨਤ ਨਾ ਕਰਾਂਗੇ ਤੇ ਫਿਰ ਪੈਸਾ ਵੀ ਨਹੀਂ ਆਉਂਦਾ, ਠੀਕ ਹੈ। ਸੋ ਬਾਬਾ ਜੀ ਦੀ ਬਲੈਸਿੰਗ ਹੋਣੀ ਚਾਹੀਦੀ ਆ। ਸੋ ਲੋਕੋ ਜੀ, ਚਲੋ ਠੀਕ ਹੈ, ਫਿਰ ਤੁਸੀਂ ਇੰਜੋਏ ਕਰੋ, ਠੀਕ ਹੈ। ਮੈਂ ਫਿਰ ਆਪਣੇ ਹੁਣ ਘਰ ਚੱਲਾਂ, ਠੀਕ ਹੈ। ਬਸ ਗੋਰੇ ਭਾਈ ਦੀ ਵੇਟ ਕਰਦੀ ਹਾਂ ਕਿ ਬੱਚੇ ਜਦੋਂ ਮਤਲਬ ਆ ਜਾਣ, ਫਿਰ ਮੈਂ ਆਪਣੇ ਘਰ ਚੱਲ ਜਾਣਾ। ਵੈਸੇ ਮੇਰਾ ਕੰਮ ਪੂਰਾ ਕਲੀਅਰ ਹੋ ਗਿਆ ਹੈਗਾ, ਜੋ ਵੀ ਮੈਂ ਟਾਸਕ ਵਗੈਰਾ ਕਰਨੇ ਸੀ ਉਹ ਕਰ ਲਏ ਹੈਗੇ ਆ। ਤੇ ਬੱਚਿਆਂ ਨੂੰ ਪਰੌਂਠੇ ਵੀ ਬਹੁਤ ਸਵਾਦ ਲੱਗੇ ਹੈਗੇ ਆ। ਕੱਲੇ ਕੱਲੇ ਨਾਲ I think ਚਾਰ ਚਾਰ ਪੰਜ ਪੰਜ ਖਾਧੇ ਹੈਗੇ। ਮੈਂ ਤਾਂ ਸੋਚਿਆ ਗੋਰੇ ਭਾਜੀ ਨੂੰ ਬਚੂਗੇ, ਬਟ ਉਹਦੇ ਲਈ ਤਾਂ ਬਚੇ ਨਹੀਂ ਹੈਗੇ। ਸੋ ਐਨੀਵੇ, ਇਤਨੀਆਂ ਗੱਲਾਂ ਬਾਤਾਂ। ਚਲੋ ਠੀਕ ਹੈ ਲੋਕੋ ਜੀ, ਫਿਰ ਮੈਂ ਆਪਣੇ ਘਰ ਜਾ ਕੇ ਮਿਲਦੀ ਹਾਂ, ਠੀਕ ਹੈ। ਹਾਂਜੀ ਲੋਕੋ ਜੀ, ਮੈਂ ਘਰ ਆ ਗਈ ਸੀਗੀ। ਮੈਂ ਬਣਾਇਆ ਹੈਗਾ ਕੀਨੂਆ, ਬਟ ਕੀਨੂਆ ਬਹੁਤ ਜ਼ਿਆਦਾ ਬਣ ਗਿਆ। ਮੈਨੂੰ ਸਮਝ ਨਹੀਂ ਲੱਗਦੀ ਮੈਂ ਕਿਆ ਕਰਾਂ, ਬਹੁਤ ਜ਼ਿਆਦਾ ਹੀ ਬਣ ਗਿਆ। ਠੀਕ ਆ, ਸਲਾਦ ਵੀ ਬਣ ਗਈ ਕਾਫੀ ਕੁਛ, ਕਾਫੀ ਭਾਂਤਾਂ ਦੀ ਆ, ਘੱਟੋ ਘੱਟ ਚਾਰ ਪੰਜ ਭਾਂਤਾਂ ਦੀ ਸਲਾਦ ਹੈਗੀ ਆ। ਤੇ ਬਸ ਕੀਨੂਏ ਬਣਨ ਨੂੰ ਥੋੜਾ ਹੀ ਟਾਈਮ ਲੱਗਣਾ ਹੈਗਾ, ਫਿਰ ਮੈਂ ਕੀਨੂਆ ਖਾਣੀ। ਅੱਜ ਕੀਨੂਆ ਬਹੁਤ ਜ਼ਿਆਦਾ ਬਣ ਗਿਆ। ਤੇ ਬਸ ਅੱਜ ਮੈਂ ਸ਼ਾਵਰ ਵੀ ਨਹੀਂ ਲਿਆ ਹੈਗਾ, ਬਸ ਹੁਣ ਪਾਣੀ ਲੈਂਦੀ ਹਾਂ, ਕਿਉਂਕਿ ਪਾਣੀ ਓਪਨ ਕਰਨ ਨੂੰ ਕਿੰਨਾ ਹੀ ਟਾਈਮ ਲੱਗਣਾ, ਘੰਟਾ 2 ਘੰਟੇ ਮੈਨੂੰ ਲੱਗ ਜਾਣੇ ਆ ਗਰਮ ਹੋਣ ਨੂੰ। ਉਹਦੇ ਕਰਕੇ ਫਿਰ ਮੈਂ ਕਿਹਾ ਚੱਲ ਪਹਿਲਾਂ ਖਾਣਾ ਹੀ ਬਣਾ ਲੈਂਦੀ ਹਾਂ ਨਾ, ਭੁੱਖ ਜਿਹੀ ਲੱਗੀ ਹੋਆ। ਮੈਂ ਰੋਜ਼ ਹੀ ਦੂਏ ਤੀਏ ਦਿਨ ਕੀਨੂਆ ਬਣਾ ਲੈਂਦੀ, ਕਿਉਂਕਿ ਲੋਕੋ ਜੀ ਕੀਨੂਆ ਸਿਹਤ ਲਈ ਹੈਲਥੀ ਹੁੰਦਾ ਆ, ਠੀਕ ਹੈ। ਸੋ ਚਲੋ ਠੀਕ ਹੈ, ਫਿਰ ਬਸ ਹੁਣ ਮੈਂ ਖਾਣਾ ਖਾ ਕੇ, ਠੀਕ ਹੈ, ਰੂਟੀਨ ਦੱਸਦੀ ਹਾਂ ਫਿਰ ਮੈਂ ਕਿਆ ਕਰਨਾ। ਖਾਣਾ ਖਾ ਕੇ, ਠੀਕ ਹੈ, ਸ਼ਾਵਰ ਲਊਂਗੀ, ਸ਼ਾਵਰ ਤੋਂ ਲੈ ਕੇ ਬਾਅਦ ਚੋਂ ਫਿਰ ਮੈਂ ਚਾਹ ਪੀਊਂਗੀ, ਠੀਕ ਹੈ। ਚਾਹ ਪੀਣ ਤੋਂ ਬਾਅਦ ਫਿਰ ਮੈਂ ਆਪਣੀ 1-2 ਘੰਟੇ, 2 ਘੰਟੇ, ਹਾਂ, 2 ਘੰਟੇ ਮੈਂ ਪ੍ਰੇਅਰ ਕਰੂੰਗੀ, ਅਰਦਾਸ ਕਰੂੰਗੀ, ਠੀਕ ਹੈ। ਫਿਰ ਮੈਂ ਅਰਦਾਸ ਕਰਕੇ ਫਿਰ ਮੈਂ 2 ਘੰਟੇ ਬਾਅਦ ਮੈਂ ਸੋ ਜਾਊਂਗੀ, ਠੀਕ ਹੈ, ਅਰਦਾਸ ਤੋਂ ਬਾਅਦ, ਠੀਕ ਹੈ, ਉਹੀ 10, 10:30 ਵੱਜ ਜਾਣੇ ਆ। ਤੇ ਚਲੋ ਠੀਕ ਹੈ ਫਿਰ ਲੋਕੋ ਜੀ, ਕੱਲ ਮਿਲਦੀ ਹਾਂ ਇੱਕ ਨਵੀਂ ਲਾਈਫ ਦੇ ਨਾਲ, ਨਵੀਂ ਸਮਾਈਲ ਦੇ ਨਾਲ, ਠੀਕ ਹੈ। ਜਦ ਤੱਕ ਦੇ ਲਈ bye bye and God bless you all.